ਪਹਿਲੀ ਰੇਡ ਪਾਉਣ ਦੇ ਲਈ ਮੁੰਡਾ ਮਾਝੇ ਵਾਲਾ ਹੈ, ਜ਼ਿਲ੍ਹੇ ਤਰਨਤਾਰਨ ਦਾ ਸੁਰ ਸਿੰਘ ਪਿੰਡ ਹੈ, ਹੰਦਿਆਂ ਤੇ ਖੜਾ ਪ੍ਰਮਾਤਮਾ ਨੂੰ ਯਾਦ ਕਰਦਾ। ਤਾਂ ਪਹਿਲੀ ਰੇਡ ਭੀਮ ਆ ਗਿਆ ਹੈ।
ਵਾਕਿਆ ਕਹਿੰਦੇ ਭੀਮ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹਦਾ ਕਹਿੰਦੇ ਤਰਨਤਾਰਨ ਦੇ ਵਿੱਚ ਮਾਝੇ ਦੇ ਵਿੱਚ ਸੁਰ ਸਿੰਘ ਪਿੰਡ ਹੈ, ਜਿੱਥੋਂ ਦੇ ਪਦਮ ਸ਼੍ਰੀ ਕਰਤਾਰ ਸਿੰਘ ਵਰਗੇ, ਜਿਹੜੇ ਪਿੰਡ ਦੀਆਂ ਗੱਲਾਂ ਬਾਤਾਂ ਕਹਿੰਦੇ ਅੰਮੇ ਨੇ ਸਿਰੇ ਲਾਈਆਂ ਨੇ, ਉਹ ਸਭ ਉਹੀ ਪਿੰਡ ਹੈ। ਮਾਝੇ ਦਾ ਸਭ ਤੋਂ ਵੱਡਾ ਪਿੰਡ ਕਹਿ ਲਈਏ, ਤਰਨਤਾਰਨ ਦਾ ਸਭ ਤੋਂ ਵੱਡਾ ਪਿੰਡ ਸੁਰ ਸਿੰਘ ਤੇ ਸੁਰ ਸਿੰਘ ਦੀ ਧਰਤੀ ਦਾ ਭੀਮ kabaddi ਪਾ ਕੇ ਵਾਪਸ ਮੁੜਿਆ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੀ, ਕਿਉਂਕਿ ਅੱਖ ਤੇ ਚੋਟ ਲੱਗੀ ਹੈ ਮੁੰਡੇ ਤੇ, ਹਲਕੀ ਸੱਟ ਮਹਿਸੂਸ ਕੀਤੀ ਇਸ ਨੌਜਵਾਨ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ। ਮੇਰੀ ਬੇਨਤੀ ਹੈ, ਜੇ ਕੋਈ ਸੇਵਕ ਠੀਕ ਹੈ ਪੁੱਛ, ਉਂਗਲ ਮੇਰਾ ਖਿਆਲ ਅੱਖ ਦੇ ਉੱਤੇ ਉਂਗਲ ਲੱਗੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ।
ਵਾਹਿਗੁਰੂ ਮਿਹਰ ਕਰੇ ਇਹਨਾਂ ਖਿਡਾਰੀਆਂ ਦੇ ਉੱਪਰ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾਹ ਨਾ ਲੱਗੇ। ਇੱਕ ਤੇ ਥੋੜਾ ਜਦੋਂ ਹਨੇਰਾ ਹੋ ਜਾਂਦਾ ਹੈ, ਇੱਕ ਠੰਡ ਵੱਧ ਜਾਂਦੀ ਹੈ ਰਾਤ ਨੂੰ, ਥੋੜਾ ਬਹੁਤਾ ਹੋ ਜਾਂਦਾ ਹੈ, ਪਰ ਪ੍ਰਮਾਤਮਾ ਕਿਰਪਾ ਰੱਖੇ। ਲਓ ਕਹਿੰਦੇ ਕਰਨ ਦਿਆਲਪੁਰੇ ਵਾਲਾ ਮੁੰਡਾ, ਕਹਿੰਦੇ ਬਠਿੰਡੇ ਵਾਲਾ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਕੌਣ? ਇੱਕ ਪਾਸੇ sharna ਤਿਆਰ ਹੈ, ਦੂਜੇ ਪਾਸੇ ਸੋਨਾ ਤਿਆਰ ਹੈ, ਪਰ ਯਾਰੀ ਮੁੰਡਿਆਂ ਦੀ ਪੱਕੀ ਹੈ। ਪਰ ਕਹਿੰਦੇ ਇਸ ਕਲੀ ਵਾਲੇ ਗਰਾਊਂਡ ਤੋਂ ਬਾਹਰ ਬਾਹਰ ਹੋ ਸਾਹਮਣੇ ਵਾਹ ਵੀ ਗੱਭਰੂ ਹੈ ਕਿ ਬਾਹਰ ਗਰਾਊਂਡ ਦੇ ਪਿਆਰ ਪੂਰਾ, ਵਿੱਚ ਗਰਾਊਂਡ ਦੇ ਐਂਟੀ, ਇੱਕ ਦੂਜੇ ਨੂੰ ਚਾਰਨ ਗੱਭਰੂ ਪੂਰੇ ਹੋ ਕੇ ਫੈਂਟੀ। ਪੁੱਤ ਬਗਾਨੇ ਬਦਲਾ ਲੈਂਦੇ ਮਾਰੀ ਥਾਪੀ ਦਾ, ਜੇ ਚੜ੍ਹਦੇ ਕੰਨੀ ਤੇ ਰੇਡਰ ਛੱਡਣਾ ਕੰਮ ਨਹੀਂ ਜਾਫੀ ਦਾ, ਜੇ ਚੜ੍ਹਦੇ ਕੰਨੀ ਤੇ ਰੇਡਰ ਛੱਡਣਾ ਕੰਮ ਨਹੀਂ ਜਾਫੀ ਦਾ।
ਇਹ ਭੀਮ kabaddi ਪਾ ਰਿਹਾ ਹੈ, ਸੁਰ ਸਿੰਘ ਦੀ ਧਰਤੀ ਹੈ, ਮਾਝੇ ਦੇ ਗੱਲਾਂ ਨੇ, ਤਰਨਤਾਰਨ ਦਾ ਸਭ ਤੋਂ ਵੱਡਾ ਪਿੰਡ ਕਹਿੰਦੇ ਮਾਝੇ ਦੇ ਮਝੈਲ ਦੀਆਂ ਗੱਲਾਂ ਬਾਤਾਂ ਹੋਈਆਂ ਨੇ। ਆ ਸੁਰ ਸਿੰਘ ਦੀ ਧਰਤੀ ਦੇ ਭੀਮ ਦਾ ਮੁਕਾਬਲਾ ਮਨਦੀਪ ਸਿੰਘ ਨਿੱਕੂ ਕਲਿਆਣਾ ਵਾਲੇ ਦੇ ਨਾਲ ਹੋਇਆ ਹੈ ਤੇ ਕਲਿਆਣਾ ਵਾਲਾ ਨਿੱਕੂ ਮੇਜਰ ਬਰਾੜ ਦਾ ਚਹੇਤਾ ਹੈ। ਉਧਰਲੇ ਪਾਸੇ sharna ਖੜਾ daggo romana ਦੀ ਧਰਤੀ। ਮੇਜਰ ਬਰਾੜ kabaddi ਦੀ ਦੁਨੀਆ ਦਾ ਬਹੁਤ ਵੱਡਾ ਪ੍ਰਮੋਟਰ ਹੈ, ਜਲੰਧਰ ਸਿੱਧੂ ਵਰਗੇ, ਕਰਮਪਾਲ ਸਿੱਧੂ ਵਰਗੇ ਤੇ ਮੇਜਰ ਬਰਾੜ ਦਾ ਚਹੇਤਾ ਹੈ। ਕੌਣ? sharna ਦੱਗੋ ਵਾਲਾ। ਅੱਜ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਆ ਕਰਨ ਵਧਿਆ ਹੋਇਆ daggo romana ਦੀ ਧਰਤੀ ਦੇ ਸ਼ਰਨੇ ਦੇ ਨਾਲ ਕਰਨ ਦਾ ਮੁਕਾਬਲਾ ਹੋਇਆ ਹੈ। ਪੁਆਇੰਟ ਕਿਹਦੇ ਖਾਤੇ? ਕਰਨ ਦੇ ਖਾਤੇ ਦੇ ਵਿੱਚ ਜਾ ਜੁੜਿਆ ਹੈ। ਅਗਲੀ kabaddi ਤੇ ਬੋਲ ਸੁਖਰਾਜ ਦੇ। ਵਾਹ ਇਹ ਮੁੰਡਿਆ, ਸੁਰ ਸਿੰਘ ਦੀ ਧਰਤੀ ਭੀਮ ਅਗਲੀ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧੇਗਾ ਕਿ ਮਾਰ ਪੱਟਾ ਉੱਤੇ ਸਾਪੀ kabaddi ਪਾਉਂਦਾ ਹੋਇਆ ਗੱਭਰੂ ਸੁਰ ਸਿੰਘ ਦੀ ਧਰਤੀ, ਹਰੀਕੇ ਕਲਾਂ ਦੀ ਧਰਤੀ ਦੇ ਵਿੱਚ 22ਵਾਂ ਬੋਹੜ ਸਿੰਘ ਸਰਪੰਚ ਯਾਦਗਾਰੀ kabaddi tournament ਸੁਪਰ ਫਾਈਨਲ ਮੁਕਾਬਲਾ Kalyan Sukha ਤੇ ਹਰੀਕੇ ਕਲਾਂ ਦੀਆਂ ਟੀਮਾਂ ਦੇ ਦਰਮਿਆਨ ਚੱਲ ਰਿਹਾ ਹੈ। ਆ ਮੁੰਡਾ ਸੁਰ ਸਿੰਘ ਦੀ ਧਰਤੀ ਭੀਮ ਤੇ ਭੀਮ ਦਾ ਮੁਕਾਬਲਾ ਮਨਦੀਪ ਸਿੰਘ ਨਿੱਕੂ ਕਲਿਆਣਾ ਵਾਲੇ ਦੇ ਨਾਲ ਹੋਇਆ ਹੈ। ਅੰਕ ਦਾ ਭੀਮ ਦੇ ਖਾਤੇ ਦੇ ਵਿੱਚ ਗਿਆ ਹੈ। ਕਰਨ ਦੀ kabaddi ਆ ਗਈ ਹੈ, ਉਹ ਬੱਲੇ ਬੱਲੇ ਕਰਾਉਣ ਦਾ ਦਮ ਰੱਖਦਾ ਹੈ। ਜ਼ਿਲ੍ਹੇ ਬਠਿੰਡੇ ਦਾ ਮਾਣਮੱਤਾ ਪਿੰਡ ਹੈ Kalyan Sukha. ਕਲਿਆਣ ਸੁੱਖੇ ਦੀ ਧਰਤੀ ਦੇ ਬਲਕਰਨ ਵਰਗੇ, ਕਲਿਆਣ ਸੁੱਖੇ ਦੀ ਧਰਤੀ ਦੇ ਕਪਤਾਨ ਵਰਗੇ ਐਨ ਕਿਤੇ ਗੱਲਾਂ ਟਿਕਾਣੇ ਲੱਗੀਆਂ ਨੇ। ਅੱਜ ਲਾਲ ਵਾਲਾ ਕਾਲਾ ਇਹ ਟੀਮ ਦਾ ਕੋਚ ਬਣ ਕੇ ਆਇਆ ਹੈ।
ਜਲਾਲ ਵਾਲਾ ਕਾਲਾ ਟੀਮ ਦਾ ਕੋਚ ਬਣ ਕੇ ਆਇਆ ਹੈ।
ਪਰ ਸਾਹਮਣੇ ਇਹ ਆ ਕਰਨ ਦਿਆਲਪੁਰੇ ਵਾਲਾ ਮੁੰਡਾ, ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਅੱਜ ਦੇ ਟਾਈਮ ਦਾ ਚੋਟੀ ਦਾ ਰੇਡਰ ਹੈ, ਜਿੱਥੇ ਵੀ ਖੇਡਦਾ ਕਹਿੰਦੇ ਮੇਲੇ ਬਣਾਉਂਦਾ। ਪਰ ਸਾਹਮਣੇ ਭੀਮ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਆਹ ਮੁੰਡੇ ਨੇ ਵੀ ਸੁਬਾਹ ਤੋਂ ਲੈ ਕੇ ਸਿਰੇ ਦੀਆਂ ਰੇਡਾਂ ਪਾਈਆਂ, ਦਰਸ਼ਕਾਂ ਦੇ ਮਨ ਮੋਹਿਆ। ਲੋਕੀ ਗੱਲਾਂ ਕਰਦੇ ਆ ਵੀ ਮੁੰਡਾ ਤਰਨ ਤਾਰਨ ਦੇ ਵਿੱਚੋਂ ਆਇਆ, ਤਾਂ ਉਹ ਕਹਿੰਦੇ ਸਿਰੇ ਦੀਆਂ ਰੇਡਾਂ ਪਾ ਗਿਆ। ਸਾਊ ਜੇ ਸੁਭਾਅ ਦਾ, ਛੋਟੀ ਉਮਰ ਦਾ ਸਟਾਰ, ਪਰ ਸਾਹਮਣੇ ਦੇਖਾਂਗੇ ਵੀ ਮੁੰਡਾ ਉੱਡ ਜੂ ਉੱਡ ਜੂ ਕਰਦਾ ਹੈ। ਤਾਂ ਜਾਨਦਾਰ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਕਰਨ ਫੇਰ ਤੁਰ ਪਿਆ, ਰੰਗ ਗੋਰਾ, ਜਵਾਨੀ ਮੁੜਕੋ ਮੁੜਕੀ ਹੈ। ਆਹ ਗੁੰਦਿਆ ਹੋਇਆ ਜੁੱਸਾ, ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ। ਹਰੀਕੇ ਕਲਾਂ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ ਹੋਇਆ, ਤਾਂ ਥੋੜੇ ਸਮੇਂ ਤੱਕ ਫੈਸਲਾ ਹੋ ਜਾਣਾ। ਤਾਂ ਚਾਰ ਨੇ ਚਾਰੇ ਤਿਆਰ ਬਰ ਤਿਆਰ, ਵੱਜਦੀਆਂ ਹੋਈਆਂ ਥਾਪੀਆਂ, ਕੈਮਰੇ ਫੋਕਸ ਨੇ, ਤਾਂ ਪਈ ਹੋਈ ਰੇਡ, ਬੀਤਦਾ ਹੈ ਸਮਾਂ। ਤਾਂ kabaddi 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 kabaddi, ਇਹ ਆ sona wander dod ਵਾਲਾ, ਪਰ ਫੈਸਲਾ ਕੀ ਹੋਵੇਗਾ? ਤਾਂ ਉਹ ਲੱਗਾ ਪਿਆ ਜ਼ੋਰ, ਪਰ ਕਰਨ ਦਿਆਲਪੁਰੇ ਵਾਲਾ ਆਹ ਕੈਂਚੀਆਂ ਪੱਟ ਦਿੰਦਾ, ਅੰਨੀ ਜਾਨ ਦਾ ਮਾਲਕ ਹੈ, ਪਰ ਸਾਊ ਜੇ ਸੁਭਾਅ ਦਾ ਨੌਜਵਾਨ ਤਕੜਾ ਨੰਬਰ ਜੋੜ ਗਿਆ। ਅਗਲੀ ਰੇਡ ਭੀਮ ਆ ਗਿਆ।
ਆਓ ਭੀਮ ਕਬੱਡੀ ਪਾਉਣ ਦੇ ਲਈ ਅਟੈਕ ਲਾਈਨ ਦੇ ਉੱਤੇ ਖੜ ਕੇ ਕਬੱਡੀ ਸ਼ੁਰੂ ਕਰ ਦਿੱਤੀ ਹੈ। ਮਨਦੀਪ ਸਿੰਘ ਨਿੱਕੂ ਕਲਿਆਣਾ ਵਾਲਾ, ਸਰਪੰਚਾਂ ਦਾ ਗੋਪੀ ਨਾਲ ਜਸ਼ਨ ਤੇ ਪਾਲੇ ਦਾ ਕਹਿੰਦੇ ਡੇਰਾ ਬਾਬਾ ਨਾਨਕ ਪਿੰਡ ਹੈ। ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਭੀਮ ਵਧਿਆ ਹੋਇਆ। ਇੱਕ ਗੁਰਦਾਸਪੁਰ ਦੇ ਨਾਲ ਸੰਬੰਧ, ਤਿੰਨ ਕਹਿੰਦੇ ਜ਼ਿਲ੍ਹੇ ਬਠਿੰਡੇ ਦੇ ਤੇ ਕਬੱਡੀ ਪਾਉਣ ਵਾਲਾ ਤਰਨ ਤਾਰਨ ਦਾ। ਇੱਥੇ ਕਹਿੰਦੇ ਮਾਝਾ ਤੇ ਮਾਲਵੇ ਦੀ ਟੱਕਰ ਆਏ, ਪਰ ਪੁਆਇੰਟ ਜਿਹੜਾ ਧਾਵੀ ਦੇ ਖਾਤੇ, ਸੁਰ ਸਿੰਘ ਦੇ ਭੀਮ ਦੇ ਖਾਤੇ ਦੇ ਵਿੱਚ ਐਡਜਸਟ ਹੋਇਆ। ਕਬੱਡੀ ਪਾਉਣ ਦੇ ਲਈ ਨਵੀਂ ਉਮਰ ਦਾ ਮੁੰਡਾ ਹੈ, ਉਹ ਬੱਲੇ ਬੱਲੇ ਕਰਾਉਣ ਦਾ ਦਮ ਰੱਖਦਾ ਹੈ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। ਇੱਕ ਪਾਸੇ ਰੇਡਰ ਚੋਟੀ ਦਾ, ਦੂਜੇ ਪਾਸੇ ਜਾਫੀ ਅੱਤ ਦੇ, ਉਹ ਬੱਲੇ ਬੱਲੇ ਕਰਾਉਣ ਦਾ ਦਮ ਰੱਖਿਆ। ਮੁੰਡਾ ਕਹਿੰਦਾ ਯਾਰੋ ਤਾਂ ਨਿਰਾ ਹੀ ਤੂਫਾਨ, ਮੁੱਛ ਫੁੱਟ ਗੱਭਰੂ ਚ ਬੱਬਰ ਸ਼ੇਰ ਜਿੰਨੀ ਜਾਨ, ਮੁੱਛ ਫੁੱਟ ਗੱਭਰੂ ਚ ਬੱਬਰ ਸ਼ੇਰ ਜਿੰਨੀ ਜਾਨ। ਇਹ ਕੌਣ? ਵਾਂਦਰ ਡੋੜ ਪਿੰਡ ਦਾ ਸੋਨਾ, ਬੱਲੇ ਬੱਲੇ ਕਰਾਉਣ ਦਾ ਦਮ ਰੱਖਿਆ ਹੈ। ਕਹਿੰਦੇ ਮੋਟੇ ਪੱਟਾਂ ਨੂੰ ਸੰਨ ਮਾਰ, ਕੈਂਚੀ ਲਾ ਕੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਅੱਜ ਹਰੀਕੇ ਕਲਾਂ ਦੇ ਅੰਕਾਂ ਦੇ ਵਿੱਚ ਵਾਧੇ ਕਰ ਦਿੱਤੇ। ਰੇਡ ਗੱਭਰੂ ਦੀ ਤੇ ਬੋਲ ਸੁਖਰਾਜ ਦੇ।
ਲਓ ਸਾਹਮਣੇ ਇਧਰ ਸੋਨਾ ਥੋੜਾ ਦਰਦ ਮਹਿਸੂਸ ਕਰਦਾ ਹੋਇਆ, ਪਰ ਭੀਮ ਕਬੱਡੀ ਪਾਉਣ ਦੇ ਲਈ ਵਾਧਾ ਹੈ। ਗੁੰਦਿਆ ਹੈ ਜੁੱਸਾ, ਮੁੰਡੇ ਦੇ ਪੱਟਾਂ ਦੀ ਤਿਆਰੀ ਹੈ, ਪਤਾ ਲੱਗਦਾ ਵੀ ਮਿਹਨਤ ਕੀਤੀ ਹੈ, ਖੁਰਾਕ ਖਾਧੀ ਹੈ, ਚੜ੍ਹਦੀ ਵਰੇਸ ਦਾ ਮੁੱਛ ਫੁੱਟ ਗੱਭਰੂ, ਸਿਰ ਦੇ ਉੱਪਰ ਜੂੜਾ, ਉੱਪਰ ਚਿੱਟੇ ਰੰਗ ਦਾ ਬੰਨਿਆ ਹੋਇਆ ਰੁਮਾਲ। ਆਹ ਬੱਬਰ ਸ਼ੇਰ ਵਰਗਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਹਰਿਆਣਾ ਵਾਲੇ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ, ਕਿ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਪਰ ਸਾਹਮਣੇ ਨਿੱਕੂ ਨੇ ਕੋਸ਼ਿਸ਼ ਕੀਤੀ ਹੈ, ਪਰ ਭੀਮ ਮੁੰਡਾ ਕਹਿੰਦੇ ਸਿਰਾ ਲਈ ਆਉਂਦਾ, ਤਕੜੀਆਂ ਰੇਡਾਂ ਪਾ ਰਿਹਾ। ਤਾਂ ਉਹ ਸਾਹਮਣੇ ਕਹਿੰਦੇ ਕਰਨ ਦਿਆਲਪੁਰੇ ਵਾਲਾ ਤੁਰ ਪਿਆ ਕਿ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ,
ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਟੋਰ ਚੁੱਪ ਰਹਿੰਦਾ, ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਔਰ ਡਰ ਕੇ ਨਹੀਂ ਭੱਜਦੇ। ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਦੱਗੋ ਵਾਲੇ ਸ਼ਰਨੇ ਨੂੰ ਟੱਚ ਕਰਕੇ ਕਰਨ ਨੇ ਪੁਆਇੰਟ ਜਿਹੜਾ ਕਲਿਆਣਾ ਵਾਲੇ ਨਿੱਕੂ ਦੀ ਟੀਮ ਦੇ ਖਾਤੇ ਪਾਤਾ ਹੈ। ਕਹਿੰਦੇ ਜਲਾਲ ਵਾਲਾ ਕਾਲਾ ਪੁੱਜਿਆ ਹੋਇਆ, ਇੱਕ ਸਮਾਂ ਸੀ ਜੀਵਨ ਦਾ, ਅਮਣੇ ਦਾ, ਉਹ ਜੁਗੇ ਦਾ, ਰਾਜੇ ਦਾ। ਕਹਿੰਦੇ ਅਜਮੇਰ ਬਾਊ ਦਾ ਜਲਾਲ ਵਾਲਾ ਕਾਲਾ ਪੁੱਜਿਆ ਹੋਇਆ, ਟੀਮ ਦਾ ਕੋਚ ਬਣ, ਕਲਿਆਣਾ ਵਾਲੀ ਟੀਮ ਦਾ ਕੋਚ ਬਣ। ਪਰ ਆ ਭੀਮ ਸੁਰ ਸਿੰਘ ਦੀ ਧਰਤੀ, ਇਹ ਕਹਿੰਦੇ ਮਾਝੇ ਤੋਂ ਆਇਆ ਹੋਇਆ, ਪਾਲੇ ਦਾ ਡੇਰਾ ਬਾਬਾ ਨਾਨਕ ਗੁਰਦਾਸਪੁਰ ਮਾਝੇ ਦੇ ਵਿੱਚ ਮਨਦੀਪ ਸਿੰਘ ਨਿੱਕੂ ਕਲਿਆਣਾ ਵਾਲਾ, ਇਹ ਬਠਿੰਡਾ ਮਾਲਵੇ ਦੇ ਵਿੱਚ, ਮਾਲਵੇ ਦਾ ਤੇ ਮਾਝੇ ਦੀ ਟੱਕਰ। ਪੁਆਇੰਟ ਜਿਹੜਾ ਧਾਵੀ ਦੇ ਖਾਤੇ ਭੀਮ ਦੇ ਹਿੱਸੇ ਦੇ ਵਿੱਚ ਜੁੜਿਆ, ਕਰਨ ਦੀ ਕਬੱਡੀ ਪੈ ਗਈ ਹੈ।
ਲਓ ਦਿਆਲਪੁਰੇ ਵਾਲਾ ਕਹਿੰਦੇ ਕਰਨ ਆ ਗਿਆ। 11:15 ਦਾ ਸਮਾਂ ਹੋ ਗਿਆ, 11:15 ਵੱਜ ਗਿਆ। ਲਓ ਬੜਾ ਵਧੀਆ ਮੁਕਾਬਲਾ ਅੱਜ ਦੇ ਦਿਨ ਦਾ, ਕਹਿੰਦੇ ਗ੍ਰੈਂਡ ਫਾਈਨਲ, ਅੱਜ ਦੇ ਦਿਨ ਦਾ ਫਾਈਨਲ। ਕਰਨ ਦਿਆਲਪੁਰੇ ਵਾਲਾ ਝੁਕਿਆ ਹੋਇਆ, ਚਾਰ ਦੇ ਚਾਰੇ ਤਿਆਰ ਬਰ ਤਿਆਰ, ਵੱਜਦੀਆਂ ਹੋਈਆਂ ਪੱਟਾਂ ਦੇ ਥਾਪੀਆਂ। ਲਓ ਡੱਗੋ ਵਾਲਾ sharna ਕੋਸ਼ਿਸ਼ ਕਰਦਾ ਹੋਇਆ, ਲੱਗਾ ਹੋਇਆ ਜੋਰ ਤੇ ਨੰਬਰ ਜਾਫੀਆਂ ਦਾ। ਲਓ ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜਾ ਜਿਹੜਾ, ਸ਼ਰਨੇ ਵਰਗੇ ਸੋਨੇ ਵਰਗੇ ਮੁੰਡੇ ਬੱਲੇ ਬੱਲੇ ਕਰਾ ਰਹੇ ਆ। ਪਰ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਸਿੱਖ ਸਰਦਾਰ ਗੱਭਰੂ ਤਿਆਰ ਬਰ ਤਿਆਰ, ਕਿ ਤਵੀ ਤੇ ਬੈਠੇ ਦੇਗੀ ਉਬਲੇ, ਆਰਿਆਂ ਦੇ ਨਾਲ ਚੀਰੇ, ਕਾਸ਼ ਕਿਤੇ ਉਹ ਵਾਪਸ ਆ ਜਾਣ ਤੇਰੀ ਕੌਮ ਦੇ ਹੀਰੇ। ਬੰਦਾ ਬਹਾਦਰ ਅਮਰ ਸਿੰਘ ਕੀਤਾ ਉਹਦੀ ਵਫਾਦਾਰੀ ਨੇ, ਸਿੰਘ ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ, ਹਿੱਕਾ ਤਾਣ ਕੇ ਖੜਦੇ ਜਿਹੜੇ ਅੱਤ ਦੇ ਸ਼ਿਕਾਰੀ ਨੇ, ਹਿੱਕਾ ਤਾਣ ਕੇ ਖੜਦੇ ਜਿਹੜੇ ਅੱਤ ਦੇ ਸ਼ਿਕਾਰੀ ਨੇ। ਨੰਬਰ ਰੇਡਰ ਦਾ, ਰੇਡ ਪੈ ਗਈ ਲੈ ਵੀ ਜਸਵਿੰਦਰ ਕਰੀ ਗੱਲ।
gagan ਕਬੱਡੀ ਪਾ ਰਿਹਾ ਕਲਿਆਣ ਸੁੱਖੇ ਦੇ ਵੱਲੋਂ, gagan ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਲੱਡੂ ਸੋਨੀ, ਨਾਲ ਕਿਤੇ ਸੋਨਾ ਤੇ daggo romana ਵਾਲਾ sharna ਅੱਜ ਦੇ ਸਮੇਂ ਦਾ, ਹੁਣ ਦੇ ਵਕਤ ਦਾ ਇਹ ਮਹਿੰਗੇ ਮੁੱਲ ਦੇ ਜਾਫੀਆਂ ਦੇ ਵਿੱਚ ਨਾਮ ਆ ਜਾਂਦਾ ਹੈ। ਉਹ gagan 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 ਤੇ sharna, sharna ਤੇ gagan, ਟੱਕਰ ਬੱਬਰ ਸ਼ੇਰਾ ਵਾਲੀ, ਉਹ ਬੱਲੇ ਬੱਲੇ ਕਰਾਉਣ ਦਾ ਦਮ ਰੱਖਦਾ। ਇੱਕ ਪਾਸੇ ਸੁਰਜੀਤ ਸਿੰਘ ਦਾ ਪੁੱਤ, ਸੂਰੇ ਵਾਲੇ ਪਿੰਡ ਦੇ ਭਾਣਜੇ ਦੀਆਂ ਗੱਲਾਂ ਬਾਤਾਂ ਨੇ ਤੇ ਪੁਆਇੰਟ ਸ਼ਰਨੇ ਦੇ ਖਾਤੇ। ਮੈਚ ਸਮਾਪਤ, ਫਾਈਨਲ ਦੀ ਜੇਤੂ ਹਰੀਕੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਲੈ ਵੀ ਫਾਈਨਲ ਦੀ ਜਿਹੜੀ ਜੇਤੂ ਟੀਮ ਹੈ ਉਹ ਹਰੀਕੇ ਕਲਾਂ, ਉਪ ਜੇਤੂ ਟੀਮ Kalyan Sukha. ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚੋਂ ਬੈਸਟ ਜਾਫੀ 4 ਟੱਚ 2 ਜੱਫੇ daggo romana ਦੀ ਧਰਤੀ ਦੇ ਸ਼ਰਨੇ ਨੂੰ ਅੱਜ ਦਾ ਜਿਹੜਾ ਬੈਸਟ ਜਾਫੀ ਡਿਕਲੇਅਰ ਕੀਤਾ ਗਿਆ। 8 ਕਬੱਡੀਆਂ 8 ਪੁਆਇੰਟ, ਸੁਰ ਸਿੰਘ ਦੀ ਧਰਤੀ ਮਾਝੇ ਦਾ ਭੀਮ ਅੱਜ ਦੇ ਮੇਲੇ ਦਾ ਇਹ ਬੈਸਟ ਧਾਵੀ ਡਿਕਲੇਅਰ ਕੀਤਾ ਗਿਆ। ਮਾਝੇ ਵਾਲਾ ਭੀਮ ਅੱਜ ਦੇ ਕਬੱਡੀ ਕੱਪ ਦਾ ਜਿਹੜਾ ਬੈਸਟ ਧਾਵੀ ਡਿਕਲੇਅਰ ਕੀਤਾ ਗਿਆ।
ਦੋਨਾਂ ਟੀਮਾਂ ਨੂੰ ਤੇ ਜੇਤੂ ਖਿਡਾਰੀਆਂ ਨੂੰ ਮੁਬਾਰਕ ਹੈ। ਇਧਰ ਸਨਮਾਨ vicky harike ਦਾ, ਹਰੀਕੇ ਵਾਲੇ ਵਿੱਕੀ ਦਾ ਸਨਮਾਨ ਹੋ ਰਿਹਾ ਹੈ। ਸਾਡੀ
ਲੈ ਬਈ।
ਉਧਰਲੇ ਪਾਸੇ ਸੁਰ ਸਿੰਘ ਦੀ ਧਰਤੀ ਦੇ ਭੀਮ ਨੇ
ਕਰਨ ਤੇ ਨਿੱਕੂ ਸਾਡਾ Kalyan ਸਨਮਾਨ ਲੈ ਲੈਣ।
ਇੱਕ ਮਿੰਟ। ਇੱਕ ਮਿੰਟ, ਸੁਰ ਸਿੰਘ ਦੀ ਧਰਤੀ ਦੇ ਭੀਮ ਨੇ ਕਿਹਾ ਵੀ ਵਰਿੰਦਰ ਹਰੀਕੇ ਕਲਾਂ ਮੇਰੇ ਨਾਲ ਸੋਭਾ ਤੋਂ ਕਬੱਡੀਆਂ ਪਾ ਰਿਹਾ, ਇਸੇ ਕਰਕੇ ਉਹ ਜਿਹੜਾ ਮੇਰੇ ਨਾਲ ਜੁਆਇੰਟ ਬੈਸਟ ਹੈ। ਵਰਿੰਦਰ ਹਰੀਕੇ ਕਲਾਂ ਤੇ ਭੀਮ ਸੁਰ ਸਿੰਘੀਆ ਹਰੀਕੇ ਕਲਾਂ ਦੇ ਇਸ ਕਬੱਡੀ ਕੱਪ ਦੇ ਦੋਨੋਂ ਬੈਸਟ ਧਾਵੀ ਡਿਕਲੇਅਰ ਕੀਤੇ ਗਏ।
ਜਸਵਿੰਦਰ।
daggo romana ਦਾ sharna ਅੱਜ ਦਾ ਬੈਸਟ ਜਾਫੀ।
ਬਹੁਤ ਬਹੁਤ ਮੁਬਾਰਕ ਹੈ ਇਧਰ vicky harike ਦਾ ਸਨਮਾਨ।